আসসালামু আলাইকুম বাবা জি ওয়া আলাইকুম সালাম জি বাবা জি 1947 ਦੇ ਉਹ ਉਜਾੜੇ ਜੀ ਤੁਸੀਂ ਦੇਖੇ ਦੇਖੇ ਉਹੀ ਗੱਲਾਂ ਕਰਨ ਆਏ ਹਾਂ ਠੀਕ ਹੈ ਤੁਹਾਡਾ ਉੱਧਰ ਸਾਨੂੰ ਸਾਰਿਆਂ ਤੋਂ ਪਹਿਲਾਂ ਦੱਸੋ ਤੁਹਾਡਾ ਨਾਮ ਕੀ ਹੈ ਨੂਰਾਮ ਨੂਰਾਮ ਤੇ ਅੱ빠 ਜੀ ਦਾ ਨਾਮ ਅਲੀ ਮੁਹੰਮਦ ਅਲੀ ਮੁਹੰਮਦ ਤੁਹਾਡੇ ਦਾ ਨਾਮ ਕੀ ਹੈ Nizamdin Nizamdin ਆਪਣੀ ਕੌਮ ਦੀ ਹੈ ਰਹਿਮਾਨੀ ਰਹਿਮਾਨੀ ਜਿਨ੍ਹਾਂ ਨੂੰ ਆਮ ਪਰਜਾ ਪਤ ਵੀ ਕਹਿੰਦੇ ਆ ਕਿਹਾਰ ਅੱਡੇ ਪਰਜਾ ਪਤ ਕਹਿੰਦੇ ਸੀ ਹਾਂ ਕਿਹਾਰ ਵੀ ਕਹਿ ਰਹੇ ਅਸੀਂ ਤੁਹਾਡੇ ਨਾਲ 1947 ਦੇ ਉਜਾੜੇ ਦੀਆਂ ਗੱਲਾਂ ਕਰਨ ਆਏ ਪਿੰਡ ਕਿਹੜਾ ਸੀ ਉਧਰ ਤੁਹਾਡਾ ਵਕੀਲਾ ਵਾਲਾ ਵਕੀਲਾ ਵਾਲਾ ਜੀ ਇਹ ਜਿਹੜਾ ਪਿੰਡ ਸੀ ਵਕੀਲਾ ਵਾਲਾ ਜੀ ਇਹਦੀ ਤਹਿਸੀਲ ਕਿਹੜੀ ਸੀ ਜੀਰਾ ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ ਜ਼ਿਲ੍ਹਾ ਫਿਰੋਜ਼ ਅੱਛਾ ਬਾਬਾ ਜੀ ਹੁਣ ਸਮਝਦੇ ਸੋ ਜਿਹੜਾ ਪਿੰਡ ਸੀ ਵਕੀਲਾ ਇਹਦਾ ਕੋਈ ਲਾਗੇ ਲਾਕੇ ਪਿੰਡ ਕਿਹੜੇ ਸੀ ਜਿਵੇਂ ਹੱਦਾਂ ਲੱਗਦੀਆਂ ਪਿੰਡਾਂ ਦੀ ਯਾਰੋ ਇੱਕ ਨਾ ਪਿੰਡ ਸੀ ਬਰਨਾਲਾ ਹਾਂ ਇਹਦਾ ਰਾਜਰੀ ਸੀ ਸੁਧੀ ਵਾਲਾ ਵੀ ਸੀ ਕਿਹਨੋ ਦੇ ਲਾਗੇ ਪਿੰਡ ਨਹੀਂ ਲਾਜ ਅੱਛਾ ਮੰਹਿਆ ਵਾਲਾ ਮੰਹਿਆ ਸਹੀ

ਆਲੀ ਗੱਲ ਤੇ ਰਾਤ ਦੁਕਾਨਾਂ ਲੇ ਕੋਣ ਮੰਜੇ ਰੈਗੀ ਤੁਹਾਡੇ ਪਿੰਡ ਦਾ ਹਾਂ ਜੀ ਜੀ ਆ ਬਣਾਈ ਪਕੀ ਜੀ ਕੱਚੀ ਪਕੀ ਗੁੰਮ ਬਣ ਵਾਲੀ ਅੱਛਾ ਅੱਛਾ ਪਕੀ ਮੰਜੇ ਜੀ ਤੁਹਾਡੇ ਦਾ ਗੁੰਬਦ ਵੀ ਕੀ ਹੈ ਹਾਂ ਗੁੰਬਦ ਤੇ ਸਕੂਲ ਹੈ ਸੀ ਤੁਹਾਡੇ ਪਿੰਡ ਨਹੀਂ ਉਹ ਨੀਲੇ ਵਾਲੇ ਸੀ ਨੀਲੇ ਵਾਲੇ ਕਾਸ਼ ਆ ਦੇ ਬੱਚੇ ਲਿੰਗੇ ਬੱਚੇ ਜੀ ਆ ਕਿੰਨੇ ਨੀਲੇ ਵਾਲਾ ਫਾਈਰ ਉਹ ਤੇ ਉੱਥੇ ਪੜਨ ਜਾਂਦੇ ਉੱਥੇ ਬਣ ਜਾਂਦੇ ਮੈਂ ਕੀ ਸੀ ਜਮਾਤ ਉੱਥੇ ਬੜੀ ਅੱਛਾ ਤੁਸੀਂ ਉੱਥੇ ਤੈਨੂੰ ਜਮਾਤ ਪੜ੍ਹ ਕੇ ਆਏ ਪੜ੍ਹ ਕੇ ਆਏ ਈ ਚੱਲ ਰਿਹਾ ਕਿਹੜਾ ਮਾਸਟਰ ਹੁੰਦਾ ਮਾਸ਼ੇ ਮੌਲਾ ਬਖਸ਼ ਤੇ ਆਮਦੀ ਮੌਲਾ ਮਾਸਟਰ ਮੌਲਾ ਬਖਸ਼ ਤੇ ਆਮਦੀ ਨੀ ਕਿਹੜੇ ਪਿੰਡਾਂ ਦੇ ਸੀ ਇਹ ਨਹੀਂ ਯਾਰ ਕੋਤੇ ਦੋਵੇਂ ਮੁਸਲਮਾਨ ਸੀਗੇ ਮੁਸਲਮਾਨ ਹਾਂ ਕਿਹਨੇ ਸੀ ਉਹ ਸਕੂਲੇ ਸਿੱਖ ਮੁੰਡ ਸਾਰੇ ਇਕੱਠੇ ਪੜ੍ਹਦੇ ਤੁਹਾਡੇ ਨਾਲ ਆਹ ਬੱਚਾ ਜਿਹੜੇ ਸਿੱਖਾਂ ਦੇ ਮੈਂ ਸਾਰੇ ਇਕੱਠੇ ਪੜ੍ਹਦੇ ਨਾ ਨਹੀਂ ਜਾਣ ਕਿਸੇ ਤੇਰੇ ਨਾਲ ਦੇ ਕਲਾਸ ਫੇਲੋ ਦਾ ਅੱਛਾ ਨਾਲ ਕੋ ਲਗੇ ਸਵੇਰ ਬੜੀ ਹੋ ਗਈ ਲੋ ਬੜੀ ਤੇ ਪਾਣੀ ਵਾਲਾ ਖੂ ਕਿੱਥੇ ਹੈ ਤੁਹਾਡੇ ਪਿੰਡ ਤੇ ਪਾਣੀ ਵਾਲਾ ਖੂ ਜਿਹੜਾ ਸੀ ਨਾ ਸਾਡੇ ਇੱਕ ਚਾਚੇ ਨੇ ਨਾ ਕਾਲਾਇਆ ਸੀ ਆ ਆ ਆ ਅੱਜ ਆਦੀ ਕੋਈ ਕੋਈ ਲਾਈ ਸੀ ਤੁਸੀਂ ਆਪਦੀ ਕੋਈ ਲਾਈ ਅੱਛਾ ਆਪਦੀ ਅਵਧੀ ਕੋਈ ਲਾਈ ਆ ਅੱਜ ਕੋਈ ਲਾਈ ਤੇ ਸਿੱਕੇ ਕਾਣੇ ਕੋਈ ਪਾਣੀ ਨਹੀਂ ਬੰਦ ਅੱਛਾ ਅੱਛਾ ਬਾਬਾ ਜੀ ਵੰਡ ਤੋਂ ਪਹਿਲਾਂ ਜੀ ਕਿਵੇਂ ਦਾ ਰਹਿਨ ਸੈਂਸੀ ਮੁਸਲਮਾਨਾਂ ਦਾ ਤੇ ਸਿੱਖਾਂ ਠੀਕ ਸੀ ਪਿਆਰ ਮ ਬਸ ਜੀ ਉਧਰ ਉਧਰ ਹੀ ਹਾਂ ਲੋਕਾਂ ਦੇ ਜਾਂਦੇ ਅੱਛਾ ਇਹ ਜਿਹੜਾ ਪਿੰਡ ਸੀ ਵਕੀਲਾ ਵਾਲਾ ਇਹ ਨੂੰ ਪਹਿਲਾਂ ਇਹ ਤਾਂ ਦਸੂਣ ਵਕੀਲਾ ਵਾਲਾ ਗੋਆਨੇ ਤੇ ਫਿਰ ਫਿਰ ਕਿਥੇ ਬੱਕੀ ਤੇ ਵਕੀਲੇ ਲੈ ਗਏ ਅੱਛਾ ਵਕੀਲੇ ਲੈ ਗਏ ਵਕੀਲੇ ਲੈ ਗਏ ਕੰਮ ਕਿਲਾ ਨੰਬਰ ਆਸਲ 40 ਆ ਪਿੰਡ ਦਾ ਸੰਗ ਨੰਬਰ 40 ਆ ਵਕੀਲਾਂ ਇਥੋਂ ਵਾਜਦਾ ਕਿ ਇਥੇ ਬਤੀ ਕੀ ਦੱਸਦੇ ਹੋ ਹੂੰ ਉੰਜ 40 ਨੰਬਰ ਹੈ ਗਵਰਨਮੈਂਟ ਦੇ ਵਿੱਚ ਬਹੁਤ ਵਧੀਆ ਨੰਬਰ 40 ਤੁਹਾਡੇ ਨਾਨਕੇ ਕਿਹੜੇ ਪਿੰਡੇ ਸੀ ਤਲਵੰਡੀ ਦਸਾਂਝਾ ਵਾਲੀ ਤਲਵੰਡੀ ਦਸਾਂਝਾ ਵਾਲੀ ਹੋਰ ਰਿਸ਼ਤੇਦਾਰੀਆਂ ਤੁਹਾਡੀਆਂ ਕਿਹੜੇ ਪਿੰਡਾਂ ਇਥੇ ਹੋ ਸੀ ਗਿਆ ਸਾਦੇ ਪਿਓ ਦੇ ਨਾਨਕੇ ਗੋਲੇ ਆ ਗੋਲੇ ਆ ਹਾਂਜੀ ਅੱਛਾ ਹੋਰ ਕੋਈ ਜਿੱਥੇ ਕੋਈ ਬੰਦੇ ਪੁੱਪੀਆਂ ਵੇਈਆਂ ਮਾਲੀਆਂ ਚੱਲਾਂ ਉਹ ਕਿਹੜੇ ਪਿੰਡਾਂ ਵਿੱਚ ਇੱਕ ਸਾਡੇ ਪੋਜੇ ਪੁੱਪੀ ਵੇਈਂਦੀ ਮੱਲੇ ਮੱਲੇ ਫਲੂਰ ਮੱਲਾ ਫਲੂਰ ਨਹੀਂ ਤੇ ਉਹ ਇਹ ਉਹ ਜਿਹੜਾ ਫਲੂਰ ਨੇ ਮੱਲਾ ਫਲੂਰ ਵਾਜਦਾ ਅੱਛਾ ਮੱਲਾ ਫਲੂਰ ਆਹੋ ਉਹ ਜਿਹੜਾ ਮੱਲਾ ਨਾ ਉਹ ਨਹੀਂ ਫਲੂਰ ਉਹ ਮੱਲ ਹੈ ਉਹ ਮੱਲ ਉਹ ਉਹ ਮੱਲਾ ਫੇਰੇ ਇੱਕ ਪੁਪੀ ਗਈ ਸੀ ਗਗੜੇ ਕਿਹੜੇ ਗਗੜਾ ਜਗਦਾ ਕਿਹੜਾ ਉਹ ਵੀ ਫਰੋਇਪੁਰ ਜਿਲ੍ਹੇ ਆਉਂਦੇ ਜਿਲ੍ਹੇ ਫਰੋਇਪੁਰ ਅੱਛਾ ਬਾਬਾ ਜੀ ਜੀ ਨੇ ਉਆੜਾ ਤੇ ਹੈ ਹਾਂ ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਇੱਥੇ ਜਾਣਾ ਪੈਣਾ ਇਜੀ ਯਾਨ ਸਾਰੇ ਇਨਸਾਨੂ ਜੀ ਸਾਰੀ ਦੁਨੀਆਂ ਜੋ ਮਜਲਦਾ ਹੈ ਜਲਦੀ ਆਏਗੀ ਉਹ ਜਿਹੜੀ ਜਾਣ ਆਵੇ ਉਹ ਵੀ ਜਾਣ ਲੱਗਦੇ ਹਾਂ ਹਾਂ ਉਹ ਤਾਂ ਜਾਣ ਲੱਗਦੇ ਤੇ ਤੁਸੀਂ ਪਿੰਡੋਂ ਕਿਵੇਂ ਉੱਠੇ ਹੋ ਤੇ ਕੀ ਮਾਹੌਲ ਸੀ ਉਸ ਵੇਲੇ ਪਿੰਡ ਦਾ ਸਾਨੂੰ ਇੱਕ ਸੰਤੂ ਵਾਲਾ ਟੈਂਪਲ ਸੀ ਉਹ ਵੀ ਦਿਨ ਮੈਦਾਨ ਹਾਂ ਉਹ ਤੋਂ ਜੇ ਸਕੇ ਨੇ ਸਾਨੂੰ ਸਮਝਿਆ ਹਾਂ ਅੱਜ ਕੇ ਆ ਵੀ ਤੁਹਾਨੂੰ ਪੱਤਝੜ ਛੱਜਉਣੀ ਹਾਂ ਤਿੰਨ ਜਣਾਂ ਨੇ ਬਾਅਦ ਚੇ ਦੇ ਮੁਸਲਮਾਨ ਕਿਸੇ ਦਿਨ ਨੇ ਜਵਾਬ ਦੇ ਸਹੀ ਮੈਂ ਜੀ ਮੇਰੇ ਬਾਹਾਂ ਖੜੀਆਂ ਮੈਂ ਨਹੀਂ ਸਕ ਸਕਦਾ ਤੁਸੀਂ ਆਪ ਕੋ ਆਪਣੀ ਜੀ ਜੀ ਮੈ ਜੀ ਜਿੱਧਰ ਮੂੰਹ ਨਾ ਜਾਓ ਜਾ ਅਸੀਂ ਉੱਠ ਕੇ ਅੱਗੇ ਪਿੰਡ ਨੂੰ ਨਹੀਂ ਗਏ ਅਸੀਂ ਕਮਾੜਾਂ ਦੇ ਲੋਕ ਦੇ ਅੱਛਾ ਅੱਛਾ ਕਮਾੜਾਂ ਜਿੰਨ ਲੁਕੇ ਆਇਆ ਉੱਥੇ ਬੈਠੇ ਰਹਦਿਆਂ ਦੇ ਨਾਮ ਨਹੀਂ ਨਾਪਾਟ ਰੰਦਾ ਨਰਮੀ ਆ ਉੱਥੇ ਸਿੱਖ ਆ ਕੇ 12 ਵਜੇ ਤੁਹਾਡੇ ਪਿੰਡ ਕੋਸੰਤੂ ਵਾਲੇ ਪਿੰਡ

ਉਹਨਾਂ ਨੇ ਜਬ ਮਾਫ ਕੀਤਾ ਬੰਦੇ ਚੰਗੇ ਜਿਹੇ ਬਿਆਕਰ ਐਕਚੁਅਲ ਮਾਫ ਕਰਕੇ ਕਿ ਉਹ ਮੁੜ ਗਏ ਹਾਂ ਸਾਦੇ ਵੜਕੇ ਜਿਹੜੇ ਸੀ ਨਾ ਉਥੋਂ ਫੇਰਨਾ ਉਹਨਾਂ ਦੇ ਦਿਲ ਨਾ ਵੱਜਿਆ ਹਾਂ ਵੀ ਹੋਰ ਨਾ ਕੋਈ ਉਥੋਂ ਉੱਡ ਕੇ ਕਿ ਗਾਂ ਫੇਰ ਹੋਰ ਕਮਾਣੇ ਚ ਜਾ ਚਲੇ ਗਏ ਲੋਕ ਹੋਰ ਕਿੱਥੇ ਚਲੇ ਹੋਰ ਜਲੇ ਇੱਕ ਬਰਾਣੀ ਜੀ ਦੀ ਸਾਡੀ

ਅਜੀ ਰਾਜ ਨੂੰ ਨਹੀਂ ਅਜੀ ਕਿੰਨੀ ਦੇਖਣੀ ਸੀ ਤੇ ਰਾਤ ਦਾ ਮਾਦਰ ਆ ਗਈ ਨਹੀਂ ਰਾਜ ਕੋਈ ਵੱਡ ਟੋਕ ਨਹੀਂ ਦੇਖੀ ਅਜੀ ਰਾਜ ਨੂੰ ਤੇਰਾ ਨਾ ਇੱਕੇ ਰਾਜ ਜੀ ਪਕਰਣ ਚ ਆ ਗਏ ਨਾ ਅਸੀਂ ਆ ਆ ਦੇ ਕੋਲ ਦਾ ਜਿੰਨਾ ਸੀ ਨਾ ਆ ਜੀ ਦਾਜਾ ਜੀ ਰਾਜ ਉਹ ਨਹੀਂ ਬਾਕੀ ਤੁਹਾਡੇ ਪਿੰਡਾਂ ਵਾਲੇ ਕਿਧਰ ਗਏ ਉਹ ਫਿਰ ਟੂਰ ਇੱਕ ਦਿਨ ਆ ਗਏ ਅਸੀਂ ਆ ਜੀ ਦਾਜਾ ਜੀ ਰਾਜ ਜੀ ਨਾ ਜੀ ਪਤੀ ਜੀ ਉਹ ਹੀ ਇੱਥੇ ਆਏ ਇੱਥੇ ਜੇ ਉਸ ਤੋਂ ਬਾਅਦ ਕੋਈ ਗਿਆ ਤੁਹਾਡੇ ਤੁਹਾਡੇ ਚੋਂ ਰੁਕਦੇ ਨਾ 12 ਮੋੜ ਕੋਈ ਨਹੀਂ ਉਹਨਾਂ ਦੇ ਬਾਬਿਆਂ ਦੀ ਭਾਲ ਦੋਨਾਂ ਨੇ ਨਹੀਂ ਕੀਤੀ ਜੀ ਉੱਥੇ ਨਹੀਂ ਉਹਨੇ ਭਾਲ ਕਰਤੀ ਆ ਕੀ ਕੀ ਕਰਨਾ ਸੀ ਉਹ ਤੇ ਮੱਗ ਗਏ ਉਹਨਾਂ ਵਿਚਾਰੇ ਉਹਦੇ ਇਹ ਸਿਆਦ ਮੇਗਾ ਮੰਡੇ ਬਾਅਦ ਚ ਲੋਕ ਮੁੜ ਕੇ ਉੱਥੇ ਲੈਣ ਵੀ ਗਏ ਉਹਦਿਆਂ ਨੂੰ ਉਹ ਕਹੀ ਜਾਂਦੇ ਨਹੀਂ ਲੈਣ ਆ ਨਹੀਂ ਆਦੇ ਪੈਸਾ ਟਿਕਾਣਾ ਤੁਸੀਂ ਵੀ ਕੁਝ ਕਹਿੰਦੇ ਸੀ ਜੀ ਆਸੀ ਆਵਦਾ ਸਮਾਨ ਜਾਂ ਪੈਸਾ ਟਿਕਾਣਾ ਗਿਆ ਇਸ ਨੂੰ ਉਹ ਜੇ ਦੇਖੀ ਨਾ ਸਾਡੇ ਗਵਾਹ ਸੰਿਆਰੇ ਸੀ ਉਹਨਾਂ ਨੇ ਦੇਖਿਆ ਜੋ ਜੇਬਰ ਜਗਾ ਸੀਗਾ ਉਹ ਵੀ ਜੋ ਪੈਸੇ ਸੀ ਉਹਨਾਂ ਨੇ ਸੰਿਆਰਿਆਂ ਦੇ ਆਈ ਸੀ ਵੀ ਆਰਾ ਤੁਹਾਡੀ ਮੰਨਤਾ ਹੈ ਆ ਮੰਨਤਾ ਇਹ ਮੁੜੇ ਇਹ ਦਲੇ ਲਾਂਗੇ ਨਾ ਮੁੜੇ ਤੁਹਾਡੀ ਤੁਹਾਡੀ ਫਿਰ ਉਸ ਤੋਂ ਬਾਅਦ ਕੋਈ ਯਾ ਨਹੀਂ ਲੈਂਦੇ ਮੱਝ ਦੇ ਤਾਜੀ ਟੋਕੀ ਖੜੀ ਉਹ ਵੀ ਉਹਨਾਂ ਦੇ ਉਹ ਤਾਂ ਨਾ ਨਹੀਂ ਜਾਂਦੇ ਕਿਸ ਸੰਿਆਰੇ ਦਾ ਕਦਮਾ ਬੁਜੁਰਗਾਂ ਨੇ ਲਿਆ ਹੋਵੇ ਉਹ ਜੱਸਮੀ ਸਾਡੇ ਨਾ ਲੈ ਰਸ ਪਿੰਡ ਦੇ ਘਰ ਕਿੱਥੇ ਇਸ ਤੁਹਾਡਾ ਜਾਂ ਜਾਂ ਪਿੰਡ ਦੀ ਪੰਗੀ ਦੱਖਣ ਵਾਲੇ ਬੱਚੇ ਨਾਲ ਬੱਚੇ ਨਾਲ ਬਸ ਮੁਸਲਮਾਨਾਂ ਦੇ علیحدਾ ਘਰ ਤੁਸੀਂ ਵਿੱਚ ਹੀ ਸੀ ਸਾਰੇ ਵਿੱਚ ਹੀ ਸੀ ਰਹਿੰਦੇ ਅਗੇ ਕੋ ਪਤਨੀਆਂ ਹੁੰਦੀਆਂ ਹੋਏ ਪਤਨੀਆਂ ਨੇ ਨਹੀਂ ਨਹੀਂ ਪਤਨੀਆਂ ਨਹੀਂ ਸੀ ਇਹ ਤਾਂ ਜਿਵੇਂ ਜਿਵੇਂ ਨਾ ਉਹ ਮੇਨ ਕਿਸੇ ਨੂੰ ਮੋੜ ਲੈ ਕੇ ਆਦੀ ਉਹ ਉਹਨਾਂ ਮਕਾਨ ਮਿਲਾ ਲੈਂਦੇ ਪਿੰਡ ਦੇ ਸਿੱਖਾਂ ਦਾ ਸੀ ਸਾਡਾ

ਇਹਰ ਤੁਹਾਨੂੰ ਨਹੀਂ ਪਤਾ ਦੀ ਉਹ ਕੀ ਦਾ ਦੀ ਹੈ ਉਹ ਕਿਹ ਨਾਲ ਦੇ ਕਿਹ ਨਾਲ ਨਹੀਂ ਤੇ ਉਹ ਤੁਹਾਨੂੰ ਤੁਸੀਂ ਕਿਉਂ ਪੜੀ ਹੋਰ ਨਹੀਂ ਕਿਸੇ ਨੇ ਪੜੀ ਉਹ ਸਾਡਾ ਚਾਚਾ ਜੀ ਉਹਨੇ ਆ ਕੇ ਲਿਆ ਇਹ ਨੂੰ ਮੀਂਹ ਦੇ 3 ਮਹੀਨੇ ਅੰਦਰ ਮੈਂ ਪਾਲਾਂ ਬੰਦਾ ਚੰਗਾ ਸੀ ਆਈ ਨਹੀਂ ਪਾਲੀ ਸੀ ਆਈ ਉਹਦਾ ਕੋਈ ਨਹੀਂ ਪਤਾ ਲੱਗਾ ਉਹਨੂੰ ਨਹੀਂ ਪੁੱਛਿਆ ਤੁਸੀਂ ਇਹ ਕਿਹੜੇ ਪਿੰਡੋਂ ਲਿਆ ਤੁਸੀਂ ਇਹ ਨਹੀਂ ਉਹ ਉਹਨੇ ਪੁੱਛਿਆ ਜੇ ਨਾਲੇ ਕੁੜੀ ਨਹੀਂ ਦਾ ਸਾਖ ਦੇ ਨਹੀਂ ਆ ਉਹ ਤਾਂ ਛੋਟੀ ਸੀ ਆ 1.5 ਸਾਲ ਦੀ ਜਾਂ 2 ਸਾਲ ਦੀ ਬਸ はい、ねえ、ああいうものの。